ਗੁਰਦੁਆਰਾ ਬੰਗਾ ਜੇ ਚਰਨ ਕਮਲ ਦੀ ਗੱਲ ਕਰੀਏ, ਚਰਨ ਕਮਲ ਗੁਰਦੁਆਰਾ ਸਾਹਿਬ ਤੋਂ ਇਹ ਸੇਵਾ ਜਿਹੜੀ ਹੈਗੀ ਆ ਭੇਜੀ ਜਾ ਰਹੀ ਹੈ, ਕਿਉਂਕਿ 8-10 ਦਿਨ ਤੋਂ ਇੱਕ ਤਾਂ ਜੇ ਲੰਗਰ ਦੀ ਗੱਲ ਕਰੀਏ, ਲੰਗਰ ਗੁਰੂ ਘਰ ਤੋਂ ਗੁਰਦੁਆਰਾ ਚਰਨ ਕਮਲ ਸਾਹਿਬ ਬੰਗਿਆਂ ਤੋਂ ਜਿਹੜਾ ਜੀਂਦੋਵਾਲ ਦੇ ਨਜ਼ਦੀਕ ਹੈਗਾ, ਉਹ ਉੱਥੋਂ ਜਾ ਰਿਹਾ ਹੈਗਾ ਆ। ਇਹ ਗੱਲਾਂ ਬਾਤਾਂ ਕਰਾਂਗੇ ਕਿ ਪਹਿਲੇ ਦਿਨ ਤੋਂ ਹੀ ਗੁਰੂ ਘਰ ਨੇ ਬਹੁਤ ਵੱਡੀਆਂ ਸੇਵਾਵਾਂ ਨਿਭਾਈਆਂ, ਨੌਜਵਾਨਾਂ ਦੇ ਹੌਸਲੇ ਨੂੰ ਬੁਲੰਦ ਕੀਤਾ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਬਾ ਜੀ, ਅੱਜ ਕੀ ਲੈ ਕੇ ਜਾ ਰਹੇ ਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਕਿ ਆਪ ਸਭ ਨੂੰ ਪਤਾ ਹੀ ਕਿ ਪੰਜਾਬ ਦੇ ਵਿੱਚ ਬਹੁਤ ਇੱਕ ਵੱਡੀ ਭਾਰੀ ਮੁਸ਼ਕਲ ਆਈ ਹੈ, ਜੋ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਪ੍ਰਧਾਨ ਸਾਹਿਬ ਹਰਜਿੰਦਰ ਸਿੰਘ ਜੀ ਧਾਮੀ ਜੀ ਵੱਲੋਂ ਹੋਏ ਦਿਸ਼ਾ ਨਿਰਦੇਸ਼ਾਂ ਅਨੁਸਾਰ ਕਿ ਇਹਨਾਂ ਹੜ੍ਹ ਪੀੜਤਾਂ ਦੇ ਲਈ ਪਹਿਲੇ ਦਿਨ ਤੋਂ ਹੀ, ਤਕਰੀਬਨ ਅੱਜ ਮਹੀਨਾ ਹੋ ਚੁੱਕਾ ਇਸ ਗੱਲ ਨੂੰ ਕਿ ਜੋ ਇਹ ਹੜ੍ਹ ਹੈ ਪੰਜਾਬ ਵਿੱਚ ਆਏ ਹੋਏ ਹਨ, ਉਹਨਾਂ ਦੇ ਲਈ ਥਾਂ ਪਰ ਥਾਂ ਲੋੜ ਅਨੁਸਾਰ ਜਿੱਥੋਂ ਕਿੱਥੋਂ ਵੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਗੁਰੂ ਘਰਾਂ ਵੱਲੋਂ ਅਤੇ ਸਮੂਹ ਸਾਧ ਸੰਗਤਾਂ ਦੇ ਵੱਲੋਂ ਇਹਨਾਂ ਹੜ੍ਹ ਪੀੜਤਾਂ ਦੇ ਲਈ ਜੋ ਲੋੜੀਂਦੀ ਸੇਵਾ ਹੈ ਉਹ ਕੀਤੀ ਜਾ ਰਹੀ ਹੈ। ਇਸੇ ਹੀ ਰੂਪ ਵਿੱਚ ਅੱਜ ਪਿੰਡ ਬੁਰਜਦਾਸ, ਉੱਥੇ ਜੋ ਨੌਜਵਾਨ ਸਭਾ ਹੈ ਬਾਬਾ ਬੰਦਾ ਸਿੰਘ ਬਹਾਦਰ ਪਿੰਡ ਕਾਹਮਾ ਦੀਆਂ ਸੰਗਤਾਂ ਵੱਲੋਂ ਇੱਥੇ ਅੱਜ ਜੋ ਪਾਣੀ ਦੀ ਸੇਵਾ ਹੈ ਉਹ ਅਸੀਂ ਹੜ੍ਹ ਪੀੜਤਾਂ ਦੇ ਲਈ ਬੰਨ੍ਹ ਤੇ ਲੈ ਕੇ ਜਾ ਰਹੇ ਹਾਂ। ਤੇ ਉਹ ਸਮੁੱਚੀ ਹੀ ਸਾਰੀ ਸੰਗਤ ਦਾ ਅਸੀਂ ਤਹਿ ਦਿਲ ਤੋਂ ਪਹਿਲਾਂ ਤਾਂ ਧੰਨਵਾਦ ਕਰਦੇ ਹਾਂ ਕਿ ਜਿਹੜੀਆਂ ਸਾਰੀਆਂ ਹੀ ਸੰਗਤਾਂ ਰਲ ਮਿਲ ਕੇ ਪੰਜਾਬ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜੀਆਂ ਹੋਈਆਂ ਨੇ। ਹੋਰ ਹੀ ਅਸੀਂ ਵੀ ਸਮੂਹ ਸਾਧ ਸੰਗਤਾਂ ਨੂੰ ਇਹ ਬੇਨਤੀ ਕਰਨਾ ਚਾਹੁੰਦੇ ਹਾਂ ਕਿ ਭਾਈ ਹੋਰ ਵੀ ਜਿਨ੍ਹਾਂ ਨੇ ਜਥਾਯੋਗ ਸੇਵਾ ਹੈ ਆਪਣੇ ਦਸਵੰਧ ਦੇ ਵਿੱਚੋਂ ਕੱਢ ਕੇ ਕਰ ਸਕਦੇ ਨੇ, ਉਹ ਸਾਡੇ ਨਾਲ ਗੁਰੂ ਘਰਾਂ ਦੀ ਪ੍ਰਬੰਧਕ ਕਮੇਟੀਆਂ ਨਾਲ ਸੰਪਰਕ ਕਰ ਸਕਦੇ ਨੇ, ਜਿਵੇਂ ਗੁਰਦੁਆਰਾ ਸ੍ਰੀ ਚਰਨ ਕਮਲ ਸਾਹਿਬ ਬੰਗਾ ਜਿੰਦੋਵਾਲ ਤੇ ਉਹਨਾਂ ਦੇ ਮੈਨੇਜਰ ਸਾਹਿਬ ਦੇ ਨਾਲ ਜਾਂ ਹੋਰ ਪ੍ਰਬੰਧਕ ਕਮੇਟੀ ਦੇ ਨਾਲ ਮਿਲ ਕਰਕੇ ਇਹ ਜਿਹੜੀਆਂ ਸੇਵਾ ਨੇ ਉਹਨਾਂ ਦੇ ਵਿੱਚ ਹਿੱਸਾ ਪਾ ਕਰਕੇ ਆਪਣੀ ਜੋ ਕਮਾਈ ਹੈ ਤੇ ਇਸ ਨੂੰ ਸਫਲਾ ਕਰ ਸਕਦੇ ਹਨ। ਸੋ ਅੱਜ ਇਹ ਜੋ ਪਾਣੀ ਦੀ ਸੇਵਾ ਪਿੰਡ ਕਾਹਮਾ ਦੀ ਸੰਗਤ ਵੱਲੋਂ ਕੀਤੀ ਜਾ ਰਹੀ ਹੈ। ਸੋ ਭਾਈ ਇਹ ਸਭਨਾਂ ਨੂੰ ਬੇਨਤੀ ਹੈ ਕਿ ਵੱਧ ਚੜ੍ਹ ਕੇ ਜਿੰਨੀ ਵੀ ਹੋ ਸਕੇ ਸਾਰੀ ਸੇਵਾ ਕਰਨ ਦਾ ਹੀਲਾ ਕਰਨ ਦੀ।
ਬਾਬਾ ਜੀ, ਲੰਗਰ ਗੁਰੂ ਘਰ ਤੋਂ ਕਿੰਨੇ ਕੁ ਦਿਨਾਂ ਤੋਂ ਉੱਥੇ ਲੈ ਕੇ ਜਾ ਰਹੇ ਜੀ?
ਸੋ ਇਹ ਭਾਈ ਪਿਛਲੇ ਦਿਨਾਂ ਤੋਂ ਤਕਰੀਬਨ 2 ਹਫ਼ਤਿਆਂ ਤੋਂ, 10-15 ਦਿਨਾਂ ਤੋਂ ਇਹ ਜਿਹੜੀ ਸੇਵਾ ਲਗਾਤਾਰ ਹੀ, ਜਿਵੇਂ ਉੱਥੇ ਰਸਦ ਪ੍ਰਸ਼ਾਦੇ ਪਾਣੀ ਦੀ ਜਾਂ ਹੋਰ ਲੋੜੀਂਦੀ ਕੋਈ ਸਮੱਗਰੀ ਹੈ, ਉਹ ਸ਼੍ਰੋਮਣੀ ਕਮੇਟੀ ਵੱਲੋਂ ਇਹਨਾਂ ਸਥਾਨਾਂ ਤੋਂ ਲੈ ਕੇ ਜਾਈ ਜਾਂਦੀ ਹੈ, ਜੋ ਕਿ ਹੋਰ ਵੱਖ-ਵੱਖ ਬੰਨਾਂ ਤੇ ਸਤਲੁਜ ਦਰਿਆ ਦਾ ਜੋ ਬੰਨ ਹੈ ਪਿੰਡਾਂ ਨੂੰ ਢਾਹ ਲਾ ਰਿਹਾ ਹੈ, ਪਿੰਡਾਂ ਵਿੱਚ ਭਾਰੀ ਨੁਕਸਾਨ ਹੋਣ ਦਾ ਖਤਰਾ ਹੈ। ਹੋਰ ਹੀ ਸਮੁੱਚੀ ਜੋ ਸੰਗਤ ਹੈ ਉੱਥੇ ਪਹਿਲਾਂ ਵੀ ਜੋ ਜੁੜੀ ਹੋਈ ਹੈ, ਉਹਨਾਂ ਦੇ ਸਹਿਯੋਗ ਦੇ ਨਾਲ ਹੀ ਸਾਰੀ ਜਿਹੜੀ ਸੇਵਾ ਹੈ ਉਹ ਕੀਤੀ ਜਾ ਰਹੀ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਨਗਰ ਪਿੰਡ ਕਾਹਮੇ ਦੇ ਵਿੱਚ ਨੌਜਵਾਨ ਸਭਾ ਬਾਬਾ ਬੰਦਾ ਸਿੰਘ ਬਹਾਦਰ ਜਥੇਬੰਦੀ ਜੋ ਅਸੀਂ ਹੜ੍ਹ ਪੀੜਤਾਂ ਦੇ ਵਿੱਚ ਵੱਧ ਚੜ੍ਹ ਕੇ ਸੇਵਾ ਕਰ ਰਹੇ ਹਾਂ, ਜੋ ਧੈਂਗਰਪੁਰ, ਮਿਰਜ਼ਾਪੁਰ ਤੇ ਅੱਜ ਬੁਰਜ ਫਾਂਫੜੇ ਜਾ ਕੇ ਇਹ ਟਹਿਲਦਾਸ ਦੇ ਉੱਥੇ ਲੈ ਕੇ ਪਾਣੀ ਦੀ ਸੇਵਾ ਲੈ ਕੇ ਜਾ ਰਹੇ ਹਾਂ। ਬਾਕੀ ਵੀ ਰਸਦ ਜਿਹੜੀ ਅਸੀਂ ਪਸ਼ੂਆਂ ਦੇ ਚਾਰੇ ਵਾਸਤੇ ਵੀ, ਜੋ ਪਸ਼ੂਆਂ ਦਾ ਚਾਰਾ ਜਾਂ ਤੂੜੀ ਆ, ਪੱਠੇ ਆ, ਉਹ ਵੀ ਲੈ ਕੇ ਬਾਬਾ ਬੰਦਾ ਸਿੰਘ ਬਹਾਦਰ ਪਿੰਡ ਕਾਹਮੇ ਦੀ ਸੰਗਤ ਜਿਹੜੀ ਨੌਜਵਾਨ ਸਭਾ ਆ, ਇਹ ਦਿਲੋਂ ਮਨੋਂ ਧਨੋਂ ਦੇ ਲੈ ਕੇ ਸੇਵਾ ਜੋ ਲੋੜੀਂਦੀਆਂ ਚੀਜ਼ਾਂ ਖਾਣ ਵਾਸਤੇ ਬਾਤਾਂ ਜਿਹੜੀਆਂ ਉਹ ਵੀ ਲਿਜਾ ਰਹੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।